Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ talkpunjabi ਉੱਤੇ। ਸੋ ਦੋਸਤੋ, ਜਿਵੇਂ ਤੁਸੀਂ ਵੇਖਿਆ ਕਿ ਨਾਭਾ ਰਿਆਸਤ ਦੇ ਵਿੱਚ ਮੁੜ ਤੋਂ ਇਤਿਹਾਸ ਦੁਹਰਾਇਆ ਗਿਆ ਹੈ, ਯਾਨੀ ਕਿ ਯੁਵਰਾਜ ਅਬ ਉਦੈ ਪ੍ਰਤਾਪ singh ਦੀ ਦਸਤਾਰਬੰਦੀ ਹੋਈ ਹੈ, ਜੋ ਕਿ ਮਹਾਰਾਜਾ ਰਿਪੁਦਮਨ singh ਦਾ ਪੁਨਰ ਜਨਮ ਵੀ ਮੰਨਿਆ ਜਾਂਦਾ ਹੈ। ਤਾਂ ਦੋਸਤੋ, 124 ਸਾਲ ਬਾਅਦ ਹੀਰਾ ਮਹਿਲ ਨਾਭਾ ਦੇ ਦੁਆਰ ਖੁੱਲ੍ਹੇ ਨੇ ਤੇ ਇਤਿਹਾਸ ਦੁਹਰਾਇਆ ਗਿਆ, ਉਹਨਾਂ ਦੀ ਦਸਤਾਰਬੰਦੀ ਹੋਈ ਹੈ। ਨਾਭਾ ਰਿਆਸਤ ਸੇਮ ਜਿਵੇਂ ਕਿ ਪੁਰਾਤਨ ਸਮੇਂ ਦੇ ਵਿੱਚ ਹੁੰਦਾ ਸੀ। ਹੁਣ ਗੱਲ ਕਰਦੇ ਹਾਂ ਨਾਭਾ ਦੇ ਬਾਰੇ, ਨਾਭਾ ਰਿਆਸਤ ਬਾਰੇ, ਮਹਾਰਾਜਾ ਰਿਪੁਦਮਨ singh ਦੇ ਬਾਰੇ। ਸੋ ਕੀ ਹੈ ਉਹਦਾ ਇਤਿਹਾਸ ਆਪਾਂ ਦੱਸਾਂਗੇ ਤੁਹਾਨੂੰ, ਵੀਡੀਓ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ। ਔਰ ਉਹਨਾਂ ਦੇ ਬੇਟੇ ਬਾਰੇ ਵੀ ਆਪਾਂ ਕੁਝ ਗੱਲਾਂ ਦੱਸਾਂਗੇ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਕਿ ਕਿਵੇਂ ਉਹਨਾਂ ਦਾ ਪੁਨਰਜਨਮ ਹੈ। ਔਰ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਨਾਭਾ ਰਿਆਸਤ ਹੈ ਜਿਹੜੀ, ਇਹ ਪੰਜਾਬ ਦੇ ਵਿੱਚ ਆਪਣੀ ਰੁਮਕਦੀ ਤੋਰ ਤੇ ਸ਼ਾਹੀ ਅੰਦਾਜ਼ ਲਈ ਜਾਣੀ ਜਾਂਦੀ ਹੈ। ਰਿਆਸਤ ਦੇ ਮਹਾਰਾਜਾ ਰਿਪੁਦਮਨ singh ਦੇ ਜ਼ਿਕਰ ਤੋਂ ਬਿਨਾਂ ਸਿੱਖ ਰਾਜ ਦੀ ਗੱਲ ਮੁਕੰਮਲ ਨਹੀਂ ਹੋ ਸਕਦੀ। ਤਾਂ ਗੁਰੂ ਪਿਆਰਿਓ, ਮਹਾਰਾਜਾ ਜਿਹੜਾ ਰਿਪੁਦਮਨ singh, ਇਹਨਾਂ ਦੇ ਪਰਿਵਾਰ ਦੀ ਮੌਜੂਦਾ ਪੀੜ੍ਹੀ ਹੈ ਜਿਹੜੀ, ਇਹਨਾਂ ਦਾ ਇਹ ਕਹਿਣਾ ਕਿ ਅਸੀਂ ਤਾਂ ਆਪਣੇ ਪੁਰਖਿਆਂ ਦੇ ਮੁਕਾਬਲੇ ਸਮਾਜ ਲਈ ਕੁਝ ਵੀ ਨਹੀਂ ਕੀਤਾ, ਪਰ ਉਹਨਾਂ ਦੀ ਸੋਚ ਨੂੰ ਬਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਹੁਣ ਜ਼ਿਕਰਯੋਗ ਹੈ ਕਿ ਨਾਭਾ ਰਿਆਸਤ ਫੂਲਕੀਆ ਮਿਸਲ ਦੀਆਂ ਤਿੰਨ ਰਿਆਸਤਾਂ ਵਿੱਚੋਂ ਇੱਕ ਸੀ। ਇਹ ਤੋਂ ਇਲਾਵਾ ਪਟਿਆਲਾ ਅਤੇ ਜੀਂਦ ਰਿਆਸਤਾਂ ਵੀ ਫੂਲਕੀਆ ਮਿਸਲ ਦਾ ਹਿੱਸਾ ਸੀਗੀਆਂ। ਨਾਭਾ ਫੂਲਕੀਆਂ ਰਿਆਸਤਾਂ ਦੀ ਰਾਜਧਾਨੀ ਸੀ ਤੇ ਇਹ ਰਿਆਸਤ ਅੰਗਰੇਜ਼ਾਂ ਖਿਲਾਫ ਖੜ੍ਹੇ ਹੋਣ ਕਾਰਨ ਵੀ ਬਾਕੀਆਂ ਤੋਂ ਵੱਖਰੀ ਸੀ। ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ singh ਨੂੰ 1923 ਦੌਰਾਨ ਬਰਤਾਨਵੀ ਸਰਕਾਰ ਵੱਲੋਂ ਜ਼ਬਰਦਸਤੀ ਰਾਜਗੱਦੀ ਤੋਂ ਲਾਹ ਦਿੱਤਾ ਗਿਆ ਸੀ। ਸਿੱਖ ਸਿਧਾਂਤ ਵਿੱਚ ਆਪਣੇ ਵਿਸ਼ਵਾਸ ਅਤੇ ਆਜ਼ਾਦ ਸੋਚ ਨਾਲ ਕੰਮ ਕਰਨ ਵਾਲੇ ਰਾਜਾ ਰਿਪੁਦਮਨ singh ਤੇ ਉਹਨਾਂ ਦੀ ਰਿਆਸਤ ਨਾਲ ਜੁੜੇ ਕੁਝ ਅਹਿਮ ਤੱਥ ਹੈ ਜਿਹੜੇ ਉਹ ਦੱਸਦੇ ਤੁਹਾਨੂੰ। ਹੁਣ ਨਾਭਾ ਰਿਆਸਤ ਹੋਂਦ ਵਿੱਚ ਕਿੱਦਾਂ ਆਈ? ਨਾਭਾ ਰਿਆਸਤ ਦੀ ਸਥਾਪਨਾ ਰਾਜਾ ਹਮੀਰ singh ਨੇ 1755 ਈਸਵੀ ਮਾ ਕਰੀ ਸੀ। ਅਸਲ 'ਚ ਹਮੀਰ singh ਦੇ ਦਾਦਾ ਚੌਧਰੀ ਗੁਰਦਿੱਤ singh ਨੇ ਬੜਰੁੱਖਾਂ ਕਸਬੇ ਤੋਂ ਆ ਕੇ ਜਿੱਥੇ ਰਿਹਾਇਸ਼ ਰੱਖੀ, ਉਸ ਜਗ੍ਹਾ ਦਾ ਨਾਂ ਨਾਭਾ ਨਗਰ ਪੈ ਗਿਆ ਤੇ ਹੌਲੀ-ਹੌਲੀ ਇਹ ਨਗਰ ਪੂਰੀ ਤਰ੍ਹਾਂ ਵਸ ਗਿਆ। ਹੁਣ ਇਹ ਜਗ੍ਹਾ, ਜਿਸ ਜਗ੍ਹਾ ਇਹ ਸ਼ਹਿਰ ਵਸਿਆ ਹੋਇਆ, ਇਹ ਦਿੱਲੀ ਅਤੇ ਲਾਹੌਰ ਦੇ ਇੱਕਦਮ ਵਿਚਕਾਰ ਨਾਭੀ ਜਿਹੜੀ ਕਹਿੰਦੇ ਆਪਾਂ, ਨਾਭੀ ਦੇ ਵਿੱਚ ਹੈ, ਜਿਹੜੀ ਵਿਚਕਾਰ ਆ ਜਾਂਦਾ ਬਿਲਕੁਲ, ਇਸੇ ਲਈ ਇਹਨੂੰ ਨਾਭਾ ਕਿਹਾ ਜਾਣ ਲੱਗ ਪਿਆ। ਹਮੀਰ singh ਨੇ ਨਾਭੇ ਦਾ ਵਿਸਥਾਰ ਵੀ ਕਰਿਆ। 1763 ਤੋਂ 64 ਈਸਵੀ ਵਿੱਚ ਉਹਨਾਂ ਨੇ ਦਲ ਖਾਲਸਾ ਦੇ ਨਾਲ ਮਿਲ ਕੇ ਸੂਬਾ ਸਰਹੰਦ ਦੇ ਸੂਬੇ ਜੈਨ ਖਾਂ ਨੂੰ ਹਰਾਇਆ ਤੇ ਅਮਲੋਹ ਦਾ ਇਲਾਕਾ ਵੀ ਨਾਭੇ 'ਚ ਮਿਲਾਇਆ।
1783 ਈਸਵੀ ਦੇ ਵਿੱਚ ਹਮੀਰ ਸਿੰਘ ਦੀ ਮੌਤ ਤੋਂ ਬਾਅਦ ਰਿਆਸਤੀ ਗੱਦੀ ਦੀ ਜ਼ਿੰਮੇਵਾਰੀ ਉਹਨਾਂ ਦੇ 8 ਸਾਲਾ ਪੁੱਤ ਜਸਵੰਤ ਸਿੰਘ ਦੇ ਮੋਢਿਆਂ ਤੇ ਆ ਗਈ। ਜਸਵੰਤ ਸਿੰਘ ਲੋਕ ਹੱਕਾਂ ਦੇ ਹਿਤੈਸ਼ੀ ਤੇ ਧਾਰਮਿਕ ਬਿਰਤੀ ਵਾਲੇ ਰਾਜਾ ਸਾਬਤ ਹੋਏ। ਉਹਨਾਂ ਤੋਂ ਬਾਅਦ 1846 ਈਸਵੀ ਦੇ ਵਿੱਚ ਦੇਵਿੰਦਰ ਸਿੰਘ ਗੱਦੀ ਤੇ ਬੈਠਾ, ਪਰ ਉਹ ਇੱਕ ਕਮਜ਼ੋਰ ਰਾਜਾ ਵਜੋਂ ਵਿਚਰਿਆ ਔਰ ਉਹਨਾਂ ਦੇ ਸਮੇਂ ਅੰਗਰੇਜ਼ ਭਾਰਤ ਤੇ ਪੂਰੀ ਆਪਣੀ ਪਕੜ ਮਜ਼ਬੂਤ ਕਰ ਰਹੇ ਸਨ ਤੇ ਉਹ ਨਾਭਾ ਰਿਆਸਤ ਦਾ ਚੌਥਾ ਹਿੱਸਾ ਜ਼ਬਤ ਕਰਨ ਵਿੱਚ ਕਾਮਯਾਬ ਰਹੇ। ਉਹਨਾਂ ਨੇ ਦੇਵਿੰਦਰ ਸਿੰਘ ਨੂੰ ਮਥੁਰਾ ਭੇਜਤਾ ਸੀਗਾ। ਹੁਣ ਉਸ ਤੋਂ ਬਾਅਦ ਆਪਣੇ ਬਹੁਤਿਆਂ ਦੇ ਜ਼ਿਹਨ 'ਚ ਨਾਭੇ ਦਾ ਨਾਂ ਆਉਂਦਿਆਂ ਉੱਥੋਂ ਦੇ ਸਕੂਲਾਂ ਦਾ ਖਿਆਲ ਆਉਂਦਾ। ਇਹ ਰਾਜਾਸ਼ਾਹੀ ਸ਼ਾਨੋ ਸ਼ੌਕਤ ਵਾਲੇ ਸਕੂਲ ਵੀ ਉੱਥੋਂ ਦੀ ਰਿਆਸਤ ਦੀ ਹੀ ਦੇਣ ਹੈ। 1871 ਈਸਵੀ ਨੂੰ ਨਾਭਾ ਰਿਆਸਤ ਦੀ ਬਾਗਡੋਰ ਮਹਾਰਾਜਾ ਹੀਰਾ ਸਿੰਘ ਦੇ ਹੱਥਾਂ 'ਚ ਆਈ। ਹੁਣ ਉਹ ਬਹੁਤ ਹੀ ਯੋਗ ਰਾਜਾ ਸਾਬਤ ਹੋਏ ਸੀ। ਉਹਨਾਂ ਨੇ ਵਿੱਦਿਆ ਦੀ ਅਹਿਮੀਅਤ ਨੂੰ ਸਮਝਿਆ, ਆਪਣੀ ਰਿਆਸਤ ਵਿੱਚ ਸਕੂਲ ਖੁਲ੍ਹਵਾਏ, ਵਿਦਿਆਰਥੀਆਂ ਨੂੰ ਉਤਸ਼ਾਹਤ ਕਰਨ ਲਈ ਵਜ਼ੀਫੇ ਦੇਣੇ ਸ਼ੁਰੂ ਕੀਤੇ ਔਰ ਕਹਿੰਦੇ ਉਹਨਾਂ ਦੇ ਸ਼ਾਸਨ ਵਿੱਚ ਆਮ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਰੋਜ਼ ਦਰਬਾਰ ਲੱਗਦਾ ਹੁੰਦਾ ਸੀ ਤੇ ਹਰ ਇੱਕ ਦੀ ਰਾਜੇ ਤੱਕ ਪਹੁੰਚ ਹੁੰਦੀ ਸੀ। 1904 ਈਸਵੀ ਦੇ ਫੂਲਕੀਆਂ ਸਟੇਟ ਗਜ਼ਟੀਅਰ ਮੁਤਾਬਕ ਨਾਭੇ ਵਿੱਚ ਅੰਗਰੇਜ਼ੀ, ਗੁਰਮੁਖੀ, ਫਾਰਸੀ ਤੇ ਸੰਸਕ੍ਰਿਤ ਦੀ ਪੜ੍ਹਾਈ ਕਰਵਾਈ ਜਾਂਦੀ ਸੀ। ਫੂਲ ਕਸਬੇ ਵਿੱਚ ਇੱਕ ਅਜਿਹਾ ਮਿਡਲ ਸਕੂਲ ਸਥਾਪਿਤ ਕੀਤਾ ਗਿਆ ਜਿੱਥੇ ਸਿਰਫ ਖੇਤੀਬਾੜੀ ਬਾਰੇ ਪੜ੍ਹਾਈ ਕਰਵਾਈ ਜਾਂਦੀ ਸੀ ਔਰ ਇਹ ਸਕੂਲ ਜ਼ਮੀਨਦਾਰੀ ਸਕੂਲ ਵਜੋਂ ਜਾਣਿਆ ਜਾਂਦਾ ਸੀ। ਔਰ ਦੋਸਤੋ, ਸਕੂਲ 'ਚ ਦਾਖਲਾ ਰਾਜੇ ਦੀ ਆਗਿਆ ਦੇ ਨਾਲ ਹੁੰਦਾ ਸੀ ਤੇ ਕਿਸੇ ਵੀ ਵਿਦਿਆਰਥੀ ਤੋਂ ਕੋਈ ਫੀਸ ਨਹੀਂ ਲਈ ਜਾਂਦੀ ਸੀ। ਹੁਣ ਨਾਭਾ ਸਕੂਲ 'ਚ 1892 ਈਸਵੀ ਵਿੱਚ ਇੱਕ ਔਰਤ ਅਧਿਆਪਕ ਰੱਖੀ ਗਈ ਸੀ ਤਾਂ ਜੋ ਕੁੜੀਆਂ ਵੀ ਨਿਡਰ ਹੋ ਕੇ ਪੜ੍ਹਾਈ ਲਿਖਾਈ ਕਰ ਸਕਣ। 25 ਦਸੰਬਰ 1911 ਨੂੰ ਮਹਾਰਾਜਾ ਹੀਰਾ ਸਿੰਘ ਦਾ ਦੇਹਾਂਤ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਮਹਾਰਾਜਾ ਰਿਪੁਦਮਨ ਸਿੰਘ ਨੂੰ ਨਾਭੇ ਦੀ ਰਿਆਸਤ ਦੀ ਗੱਦੀ ਤੇ ਬਿਠਾਇਆ ਗਿਆ। ਕਹਿੰਦੇ ਬਗਾਵਤੀ ਰਾਜਾ ਸੀਗਾ ਮਹਾਰਾਜਾ ਰਿਪੁਦਮਨ ਸਿੰਘ ਔਰ ਇਹਨਾਂ ਦਾ ਜਨਮ ਹੈ ਜਿਹੜਾ ਰਿਪੁਦਮਨ ਸਿੰਘ ਦਾ 4 ਮਾਰਚ 1883 ਈਸਵੀ ਨੂੰ ਹੋਇਆ ਸੀ। ਹੁਣ ਇਸ ਰਾਜੇ ਨੂੰ, ਰਿਪੁਦਮਨ ਸਿੰਘ ਨੂੰ, ਨਾਭਾ ਰਿਆਸਤ ਦੇ ਮਹਾਰਾਜੇ ਨੂੰ ਹੋਰ ਰਿਆਸਤਾਂ ਦੇ ਉਲਟ ਜਾ ਕੇ ਸਿੱਖ ਸਿਧਾਂਤ ਦੀ ਪੈਰਵੀ ਕਰਨ ਵਾਲਾ ਰਾਜਾ ਮੰਨਿਆ ਜਾਂਦਾ ਸੀ। ਔਰ ਮਹਾਰਾਜਾ ਹੀਰਾ ਸਿੰਘ ਤੇ ਮਹਾਰਾਣੀ ਜਸਮੇਰ ਕੌਰ ਦੇ ਇਹ ਪੁੱਤ ਸੀਗੇ ਮਹਾਰਾਜਾ ਰਿਪੁਦਮਨ ਸਿੰਘ। ਪਿਤਾ ਦੀ ਮੌਤ ਤੋਂ ਬਾਅਦ ਉਹ 28 ਸਾਲ ਦੀ ਉਮਰ ਵਿੱਚ 24 ਜਨਵਰੀ 1912 ਨੂੰ ਰਾਜਗੱਦੀ ਉੱਤੇ ਬੈਠੇ। ਰਿਪੁਦਮਨ ਸਿੰਘ ਫਰਾਂਸ ਤੋਂ ਵਾਪਸ ਪਰਤੇ ਸੀ। ਉਹਨਾਂ ਨੇ ਆਪਣੀ ਤਾਜਪੋਸ਼ੀ ਅੰਗਰੇਜ਼ ਸਰਕਾਰ ਦੇ ਅਧਿਕਾਰੀਆਂ ਤੋਂ ਕਰਵਾਉਣ ਦੀ ਬਜਾਏ ਸਿੱਖ ਮਰਿਆਦਾ ਦੇ ਮੁਤਾਬਕ ਕਰਵਾਈ।
ਇਤਿਹਾਸਕਾਰ ਡਾਕਟਰ ਮੁਹੰਮਦ ਇਦਰੀਸ ਇਹਨੇ ਜਾਣਕਾਰੀ ਸਾਂਝੀ ਕੀਤੀ ਹੈ। ਇਹਨਾਂ ਦੀ ਜਾਣਕਾਰੀ ਮੁਤਾਬਕ ਰਿਪੁਦਮਨ ਸਿੰਘ ਨਿਮਰ ਸੁਭਾਅ, ਆਜ਼ਾਦ ਵਿਚਾਰ, ਅਗਾਂਹਵਧੂ ਸੋਚ ਅਤੇ ਸਮਾਜਿਕ ਬਰਾਬਰਤਾ ਨੂੰ ਉਤਸ਼ਾਹਿਤ ਕਰਨ ਵਾਲੇ ਰਾਜਾ ਸੀਗੇ ਔਰ ਉਹ ਸਿਆਸੀ ਤੌਰ ਤੇ ਕੌਮੀ ਹਿੱਤਾਂ ਤੇ ਸੁਤੰਤਰਤਾ ਅੰਦੋਲਨ ਦਾ ਸਮਰਥਨ ਕਰਦੇ ਸੀ ਔਰ ਸਿੱਖ ਧਰਮ ਗੁਰਮਤਿ ਮਰਿਆਦਾ ਅਨੁਸਾਰ ਜੀਵਨ ਬਤੀਤ ਕਰਨ ਵਾਲੇ ਰਾਜਾ ਸੀਗੇ। 1906 ਈਸਵੀ ਤੋਂ ਲੈ ਕੇ 1908 ਈਸਵੀ ਤੱਕ ਉਹਨਾਂ ਨੇ ਭਾਰਤ ਦੇ ਗਵਰਨਰ ਜਨਰਲ ਦੀ ਕੌਂਸਲ ਦੇ ਐਡੀਸ਼ਨਲ ਮੈਂਬਰ ਸਮੇਂ ਸੁਤੰਤਰਤਾ ਸੰਗਰਾਮ ਦੇ ਪ੍ਰਸਿੱਧ ਕੌਮੀ ਅਗਵਾਈਕਾਰਾਂ ਮਦਨ ਮੋਹਨ ਮਾਲਵੀਆ, ਕ੍ਰਿਸ਼ਨ ਗੋਪਾਲ ਗੋਖਲੇ ਵਰਗੇ ਆਗੂਆਂ ਨਾਲ ਮਿਲ ਕੇ ਭਾਰਤੀ ਪ੍ਰੈਸ ਬਿੱਲ ਦਾ ਵਿਰੋਧ ਕੀਤਾ ਸੀ ਔਰ ਉਹ ਪੰਜਾਬ ਮਾ ਚੱਲ ਰਹੀ ਗੁਰਦੁਆਰਾ ਸੁਧਾਰ ਲਹਿਰ ਅਤੇ ਅਕਾਲੀਆਂ ਪ੍ਰਤੀ ਹਮਦਰਦੀ ਰੱਖਣ ਵਾਲੀ ਸੋਚ ਰੱਖਦੇ ਸੀਗੇ। ਉਹਨਾਂ ਨੇ ਗੁਰੂ ਕਾ ਬਾਗ ਮੋਰਚੇ ਦੀ ਹਮਾਇਤ ਕੀਤੀ। ਅੰਗਰੇਜ਼ ਸਰਕਾਰ ਦੀਆਂ ਨੀਤੀਆਂ ਤੇ ਨਨਕਾਣਾ ਸਾਹਿਬ ਸਾਕੇ ਕਾਰਨ ਰੋਸ ਪ੍ਰਗਟ ਕਰਦੇ ਹੋਏ ਇਹਨਾਂ ਨੇ ਕਹਿੰਦੇ ਕਾਲੀ ਪੱਗ ਬੰਨ੍ਹਣੀ ਸ਼ੁਰੂ ਕਰਤੀ ਸੀਗੀ। ਹੁਣ ਰਿਪੁਦਮਨ ਦਾ ਅੰਗਰੇਜ਼ ਹਕੂਮਤ ਨਾਲ ਟੱਕਰ ਲੈਣਾ, ਇਹਦੇ ਬਾਰੇ ਦੱਸ ਦਿੰਦਾ ਤੁਹਾਨੂੰ। ਰਿਪੁਦਮਨ ਸਿੰਘ ਨੂੰ ਅੰਗਰੇਜ਼ੀ ਸਾਮਰਾਜ ਦੀਆਂ ਨੀਤੀਆਂ ਪਸੰਦ ਨਹੀਂ ਸੀ। ਉਹਨਾਂ ਨੇ ਆਪਣੇ ਵਿਚਾਰ ਖੁੱਲ੍ਹੇ ਤੌਰ ਤੇ ਪ੍ਰਗਟਾਏ। ਉਹਨਾਂ ਨੇ ਭਾਰਤ ਦੇ ਆਜ਼ਾਦੀ ਸੰਗਰਾਮ ਦੇ ਪ੍ਰਮੁੱਖ ਆਗੂਆਂ ਤੇ ਅਕਾਲੀ ਆਗੂਆਂ ਨਾਲ ਵੀ ਸੁਖਾਵੇਂ ਸੰਬੰਧ ਸੀਗੇ, ਜਿਸ ਤੋਂ ਬਰਤਾਨਵੀ ਸਰਕਾਰ ਨਾ ਖੁਸ਼ ਸੀ। ਉਹਨਾਂ ਵੱਲੋਂ ਆਨੰਦ ਮੈਰਿਜ ਐਕਟ ਬਿੱਲ ਨੂੰ ਗਵਰਨਰ ਕੌਂਸਲ ਦੀ ਮੀਟਿੰਗ ਦੇ ਵਿੱਚ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਗਿਆ ਸੀ। 1909 ਈਸਵੀ ਵਿੱਚ ਉਹਨਾਂ ਨੇ ਭਾਰਤੀ ਰਾਸ਼ਟਰੀ ਕਾਂਗਰਸ ਦੀ ਲਾਹੌਰ 'ਚ ਹੋਈ ਸੋਸ਼ਲ ਕਾਨਫਰੰਸ ਦੀ ਪ੍ਰਧਾਨਗੀ ਵੀ ਕੀਤੀ ਗਈ ਔਰ 1914 ਈਸਵੀ ਦੇ ਦੌਰਾਨ ਸ਼ੁਰੂ ਹੋਈ ਗਦਰ ਲਹਿਰ ਦਾ ਵੀ ਮਹਾਰਾਜਾ ਰਿਪੁਦਮਨ ਸਿੰਘ ਵੱਲੋਂ ਨੈਤਿਕ ਤੌਰ ਤੇ ਸਮਰਥਨ ਕੀਤਾ ਗਿਆ ਸੀ। ਲਾਹੌਰ ਅਤੇ ਪੰਜਾਬ ਦੇ ਹੋਰ ਸ਼ਹਿਰਾਂ 'ਚ ਹੋਣ ਵਾਲੀ ਬਗਾਵਤੀ ਜਲਸਿਆਂ, ਸੱਭਿਆਚਾਰਕ ਤਹਿਰੀਕਾਂ, ਸਮਾਜਿਕ ਤੇ ਸਿਆਸੀ ਗਤੀਵਿਧੀਆਂ 'ਚ ਮਹਾਰਾਜਾ ਰਿਪੁਦਮਨ ਸਿੰਘ ਦੀ ਬੜੀ ਗੰਭੀਰ ਦਿਲਚਸਪੀ ਹੋਣ ਕਾਰਨ ਬਰਤਾਨਵੀ ਸਰਕਾਰ ਉਹਨਾਂ ਨੂੰ ਗੱਦੀ ਤੋਂ ਲਾਹੁਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਸੀ। ਅਖੀਰ 1923 ਦੌਰਾਨ ਬਰਤਾਨਵੀ ਸਰਕਾਰ ਵੱਲੋਂ ਨਾਭਾ ਰਿਆਸਤ ਦੇ ਰਾਜਾ ਰਿਪੁਦਮਨ ਸਿੰਘ ਨੂੰ ਜ਼ਬਰਦਸਤੀ ਰਾਜਗੱਦੀ ਤੋਂ ਲਾਹ ਦਿੱਤਾ ਗਿਆ ਸੀ। ਹੁਣ ਮੁਹੰਮਦ ਇਦਰੀਸ ਮਹਾਰਾਜੇ ਦੀਆਂ ਅਕਾਲੀ ਲਹਿਰ ਨਾਲ ਸੰਬੰਧਿਤ ਗਤੀਵਿਧੀਆਂ ਬਾਰੇ ਦੱਸਦਾ ਕਿ ਰਿਪੁਦਮਨ ਸ਼ੁਰੂ ਤੋਂ ਹੀ ਅਕਾਲੀ ਲਹਿਰ ਦਾ ਸਮਰਥਕ ਸੀ ਤੇ ਜਦੋਂ ਵੀ ਮੌਕਾ ਮਿਲਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਲਹਿਰ ਦੀ ਮਦਦ ਕਰਦੇ ਸੀ। ਇਹ 1922 ਈਸਵੀ ਦੌਰਾਨ ਬਰਤਾਨਵੀ ਅਫਸਰਾਂ ਨੇ ਅਕਾਲੀਆਂ ਨੂੰ ਗ੍ਰਿਫਤਾਰ ਕਰਨ ਦੀ ਮੁਹਿੰਮ ਦੌਰਾਨ 1700 ਅਕਾਲੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਮਹਾਰਾਜਾ ਰਿਪੁਦਮਨ ਸਿੰਘ ਨੂੰ ਨਾਭਾ ਰਿਆਸਤ ਵਿੱਚ ਵੀ ਅਕਾਲੀਆਂ ਨੂੰ ਗ੍ਰਿਫਤਾਰ ਕਰਨ ਦਾ ਕਿਹਾ ਗਿਆ ਸੀ, ਪਰ ਉਹਨਾਂ ਨੇ ਅਜਿਹਾ ਨਹੀਂ ਸੀ ਕੀਤਾ।
ਪਟਿਆਲਾ ਤੇ ਨਾਭਾ ਰਿਆਸਤਾਂ ਦੇ ਮਹਾਰਾਜਿਆਂ ਦੇ ਆਪਸੀ ਝਗੜੇ ਨੇ ਅੰਗਰੇਜ਼ ਸਰਕਾਰ ਨੂੰ ਨਾਭਾ ਦੇ ਮਹਾਰਾਜਾ ਰਿਪੁਦਮਨ ਸਿੰਘ ਵਿਰੁੱਧ ਮੌਕਾ ਦਿੱਤਾ ਤੇ ਮਹਾਰਾਜਾ ਵਿਰੁੱਧ 6 ਮੁਕੱਦਮੇ ਦਾਇਰ ਕੀਤੇ ਗਏ। ਇਸ ਲਈ ਇਲਾਹਾਬਾਦ ਹਾਈ ਕੋਰਟ 'ਚ ਮਹਾਰਾਜਾ ਰਿਪੁਦਮਨ ਸਿੰਘ ਖਿਲਾਫ 3 ਇਲਜ਼ਾਮ ਲਾਏ ਗਏ। ਪਹਿਲਾ, ਮਹਾਰਾਜਾ ਰਿਪੁਦਮਨ ਸਿੰਘ ਨੇ ਨਾਭਾ ਰਿਆਸਤ ਦੇ ਲੋਕਾਂ ਦੀ ਭਲਾਈ ਲਈ ਕੋਈ ਕੰਮ ਨਹੀਂ ਕੀਤਾ। ਦੂਜਾ, ਉਹਨਾਂ ਨੇ ਰਿਆਸਤ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਨਹੀਂ ਸੁਣੀਆਂ। ਤੀਜਾ, ਉਹ ਤਖਤ ਪ੍ਰਤੀ ਵਫਾਦਾਰ ਨਹੀਂ ਰਹੇ ਤੇ ਉਹਨਾਂ ਨੇ ਬਰਤਾਨਵੀ ਸਰਕਾਰ ਪ੍ਰਤੀ ਤਾਬੇਦਾਰ ਰਹੇ। ਤਾਂ ਦੋਸਤੋ, ਇਸ ਮੁਕੱਦਮੇ ਤੋਂ ਬਾਅਦ ਬਰਤਾਨਵੀ ਸਰਕਾਰ ਨੇ 9 ਜੁਲਾਈ 1923 ਈਸਵੀ ਮਾ ਜ਼ਬਰਦਸਤੀ ਹਟਾ ਕੇ ਇਹਨਾਂ ਨੂੰ ਦੇਹਰਾਦੂਨ ਭੇਜ ਦਿੱਤਾ ਗਿਆ ਤੇ ਨਾਭਾ ਰਿਆਸਤ ਨੂੰ ਇੱਕ ਅੰਗਰੇਜ਼ ਅਫਸਰ ਜੌਨਸਟਨ ਦੇ ਹਵਾਲੇ ਕਰ ਦਿੱਤਾ ਗਿਆ। ਇਹਦੇ ਨਾਲ ਹੀ ਮਹਾਰਾਜੇ ਦੇ ਸਕੱਤਰ ਸੈਕਟਰੀ ਗੁਰਦਿਆਲ ਸਿੰਘ ਨੂੰ ਪ੍ਰਬੰਧਕ ਲਾ ਦਿੱਤਾ ਗਿਆ। ਹੁਣ ਜੈਤੋ ਦਾ ਮੋਰਚਾ ਆਉਂਦਾ। ਮਹਾਰਾਜੇ ਨੂੰ ਗੱਦੀ ਤੋਂ ਹਟਾਏ ਜਾਣ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਲਹਿਰ ਦੇ ਸਮਰਥਕਾਂ ਵੱਲੋਂ ਬਦਲੇ ਦੀ ਭਾਵਨਾ ਅਧੀਨ ਕੀਤਾ ਗਿਆ ਕੰਮ ਦੱਸਿਆ ਗਿਆ। ਤਾਂ ਦੋਸਤੋ, SGPC ਨੇ ਇਸ ਮਾਮਲੇ ਤੇ ਅਗਸਤ 1923 ਦੌਰਾਨ ਇਜਲਾਸ ਬੁਲਾ ਕੇ ਇਹਦਾ ਅਮਨ ਅਤੇ ਸ਼ਾਂਤੀ ਨਾਲ ਬਦਲਾ ਲੈਣ ਬਾਰੇ ਇੱਕ ਮਤਾ ਪਾਸ ਕੀਤਾ। ਦਾ ਨੇਸ਼ਨ ਅਖਬਾਰ ਨੇ ਮਿਤੀ 5 ਅਗਸਤ 1923 ਨੂੰ ਲਿਖਿਆ ਕਿ ਹਿੰਦੁਸਤਾਨ ਦੇ ਇਸ ਆਜ਼ਾਦ ਖਿਆਲੀ ਮਹਾਰਾਜੇ ਨਾਲ ਸਖਤ ਬੇਇਨਸਾਫੀ ਕੀਤੀ ਗਈ ਹੈ। ਨਤੀਜੇ ਵਜੋਂ ਅਕਾਲੀਆਂ ਵਿੱਚ ਵਿਰੋਧ ਦੀ ਭਾਵਨਾ ਹੋਰ ਵੱਧ ਗਈ। 12 ਸਤੰਬਰ 1923 ਦੇ ਸਿਵਲ ਐਂਡ ਮਿਲਟਰੀ ਗਜਟ ਮੁਤਾਬਕ ਸ਼੍ਰੋਮਣੀ ਕਮੇਟੀ ਦੀ 5 ਅਗਸਤ 1923 ਦੀ ਇਕੱਤਰਤਾ ਦੌਰਾਨ ਫੈਸਲਾ ਕੀਤਾ ਗਿਆ ਕਿ 9 ਸਤੰਬਰ 1923 ਨੂੰ ਨਾਭਾ ਦਿਵਸ ਵਜੋਂ ਮਨਾਇਆ ਜਾਊਗਾ। ਜੈਤੋ ਦੇ ਮੋਰਚੇ ਦੌਰਾਨ ਅਕਾਲੀਆਂ ਨੂੰ ਅੰਗਰੇਜ਼ ਸਰਕਾਰ ਦੇ ਸਖਤ ਰਵੱਈਏ ਦਾ ਸਾਹਮਣਾ ਕਰਨਾ ਪਿਆ। ਤਾਂ 9 ਫਰਵਰੀ 1924 ਨੂੰ 500 ਅਕਾਲੀਆਂ ਦਾ ਇੱਕ ਜਥਾ ਅਕਾਲ ਤਖਤ ਸਾਹਿਬ ਤੋਂ ਜੈਤੋ ਲਈ ਰਵਾਨਾ ਹੋਇਆ। ਨਾਭੇ ਦੇ ਪ੍ਰਬੰਧਕ ਵਿਲਸਨ ਜੌਨਸਟਨ ਇਹਦੇ ਵੱਲੋਂ ਗੁਰਦੁਆਰਾ ਗੰਗਸਰ ਜੈਤੋ ਵੱਲ ਜਾਣ ਵਾਲੇ ਸਾਰੇ ਰਾਹ ਬੰਦ ਕਰ ਦਿੱਤੇ ਗਏ ਤੇ ਫੌਜ ਲਾ ਦਿੱਤੀ ਗਈ। ਗੁਰਦੁਆਰੇ ਤੋਂ ਕਰੀਬ 150 ਗਜ਼ ਦੀ ਦੂਰੀ ਪਰ ਅਕਾਲੀਆਂ ਦੇ ਪਹੁੰਚਣ ਤੇ ਬਰਤਾਨਵੀ ਫੌਜ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਰਕਾਰੀ ਰਿਪੋਰਟਾਂ ਦੇ ਮੁਤਾਬਕ ਇਸ ਦੌਰਾਨ ਜਥੇ ਦੇ 21 ਮੈਂਬਰਾਂ ਦੀ ਮੌਤ ਹੋਈ ਤੇ ਕਰੀਬ 33 ਗੰਭੀਰ ਜ਼ਖਮੀ ਹੋਏ ਸੀ। ਸ਼੍ਰੋਮਣੀ ਕਮੇਟੀ ਵੱਲੋਂ ਜਾਰੀ ਸੂਚੀ ਮੁਤਾਬਕ ਮਰਨ ਵਾਲਿਆਂ ਦੀ ਗਿਣਤੀ 70 ਤੋਂ 150 ਦੇ ਵਿਚਕਾਰ ਸੀਗੀ। ਨਾਭਾ ਰਿਆਸਤ ਦੇ ਰਿਕਾਰਡ ਨਾਲ ਸੰਬੰਧਿਤ ਫਾਈਲ ਨੰਬਰ 28 ਦੇ ਮੁਤਾਬਕ ਪ੍ਰਮੁੱਖ ਅਕਾਲੀ ਅਤੇ ਕਾਂਗਰਸੀ ਆਗੂਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਹੁਣ ਜਿਹੜੀ ਮਹਾਰਾਜਾ ਰਿਪੁਦਮਨ ਸਿੰਘ ਤੋਂ ਬਾਅਦ ਗੱਦੀ ਦੇ ਵਾਰਸ ਸੀਗੇ ਪ੍ਰਤਾਪ ਸਿੰਘ, ਉਸ ਸਮੇਂ ਉਹ 8 ਸਾਲਾਂ ਦੇ ਸੀਗੇ ਤੇ ਅੰਗਰੇਜ਼ ਸ਼ਾਸਕ ਉਹਨਾਂ ਨੂੰ ਆਪਣੇ ਨਾਲ ਬਰਤਾਨੀਆ ਲੈ ਗਏ ਸੀ। ਪਰਿਵਾਰ ਦੀ ਚੌਥੀ ਪੀੜ੍ਹੀ ਦਾ ਹਿੱਸਾ ਪ੍ਰੀਤੀ ਸਿੰਘ, ਜੋ ਕਿ ਹੁਣ ਮਤਲਬ ਕਿ ਮਹਾਰਾਣੀ ਹੈ, ਉਹ ਦੱਸਦੇ ਨੇ ਕਿ ਬਰਤਾਨੀਆ ਦੇ ਵਿੱਚ ਪ੍ਰਤਾਪ ਸਿੰਘ ਤੇ ਉਹਨਾਂ ਦੇ ਭੈਣ ਭਰਾਵਾਂ ਨੂੰ ਸਿੱਖੀ ਤੋਂ ਦੂਰ ਕੀਤਾ ਗਿਆ, ਈਸਾਈ ਧਰਮ ਵੱਲ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਿਪੁਦਮਨ ਸਿੰਘ ਦੇ 3 ਬੇਟੇ ਤੇ ਇੱਕ ਧੀ ਸੀ, ਜਿਨ੍ਹਾਂ ਨੂੰ ਅੰਗਰੇਜ਼ੀ ਰੰਗ 'ਚ ਢਾਲਣ ਦੀ ਕੋਸ਼ਿਸ਼ ਕੀਤੀ ਗਈ ਤੇ ਇੱਕ ਹੱਦ ਤੱਕ ਅਜਿਹਾ ਹੋ ਵੀ ਗਿਆ ਸੀ। ਪ੍ਰੀਤੀ ਸਿੰਘ ਮਹਾਰਾਜਾ ਪ੍ਰਤਾਪ ਸਿੰਘ ਦੇ ਪੜਪੋਤੇ ਦੀ ਪਤਨੀ ਹੈ, ਜੋ ਕਿ ਅੱਜ ਕੱਲ੍ਹ ਆਪਣੇ ਬੇਟੇ ਅਬੇ ਉਦੈ ਪ੍ਰਤਾਪ ਸਿੰਘ ਨਾਲ ਨਾਭੇ ਦੇ ਆਪਣੇ ਵਿਰਾਸਤੀ ਮਹਿਲ 'ਚ ਰਹਿ ਰਹੇ ਹੈ। ਉਹ ਪ੍ਰੀਤੀ ਜੀ ਦੱਸਦੇ ਹੈ ਕਿ ਮਹਾਰਾਜਾ ਰਿਪੁਦਮਨ ਸਿੰਘ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਿੱਚ 3 ਪੀੜ੍ਹੀਆਂ ਤੱਕ ਕੋਈ ਮੁਕੰਮਲ ਤੌਰ ਤੇ ਸਿੱਖ ਨਹੀਂ ਸੱਜ ਸਕਿਆ, ਪਰ ਹੁਣ ਅਭੈ ਉਦੈ ਪ੍ਰਤਾਪ ਨੇ ਕੇਸ ਰੱਖੇ ਹੈ ਤੇ ਉਹ ਆਪਣੀ ਵਿਰਾਸਤ ਨੂੰ ਬਚਾਉਣ ਦਾ ਇੱਛੁਕ ਹੈ। ਉਹ ਕਹਿੰਦੀ ਕਿ ਅਸੀਂ ਜਦੋਂ ਇਤਿਹਾਸ ਨੂੰ ਦੇਖਦੇ ਹਾਂ ਤਾਂ ਆਪਣੇ ਪੁਰਖਿਆਂ ਉੱਤੇ ਮਾਣ ਹੁੰਦਾ, ਨਾਲ ਹੀ ਹੈਰਾਨੀ ਵੀ ਹੁੰਦੀ ਹੈ ਕਿ ਇੰਨਾ ਕੁਝ ਕੁਰਬਾਨ ਕਰ ਦੇਣ ਲਈ ਕਿੰਨੀ ਹਿੰਮਤ ਦੀ ਲੋੜ ਹੁੰਦੀ ਹੈ। ਹਾਲੇ ਵੀ ਨਾਭੇ ਦੇ ਵਿੱਚ ਕਈ ਲੋਕ ਉਹਨਾਂ ਨੂੰ ਰਾਣੀ ਪ੍ਰੀਤੀ ਸਿੰਘ ਕਹਿ ਕੇ ਬੁਲਾਉਂਦੇ ਹੈ। ਪ੍ਰੀਤੀ ਸਿੰਘ ਜੀ ਕਹਿੰਦੇ ਕਿ ਮੈਂ ਇੱਕ ਅਗਾਂਹ ਵਧੂ ਆਜ਼ਾਦ ਖਿਆਲਾਂ ਵਾਲੇ ਪਰਿਵਾਰ ਦੀ ਪੜ੍ਹੀ ਲਿਖੀ ਨੂੰਹ ਹਾਂ। ਮੈਨੂੰ ਪਤਾ ਹੈ ਕਿ ਹੁਣ ਰਾਜਸ਼ਾਹੀ ਵਰਗਾ ਕੁਝ ਨਹੀਂ, ਪਰ ਲੋਕਾਂ ਦਾ ਦਿੱਤਾ ਪਿਆਰ ਬੇਸ਼ਕੀਮਤੀ ਹੈ, ਉਹਨੂੰ ਦਿਲੋਂ ਸਵੀਕਾਰਦੀ ਹਾਂ ਤੇ ਮਾਣਦੀ ਵੀ ਹਾਂ। ਉਹ ਕਹਿੰਦੀ ਕਿ ਮੈਂ ਵਕਾਲਤ ਕੀਤੀ ਹੈ ਤੇ ਮੈਂ ਪੜ੍ਹਾਈ ਵਿਆਹ ਤੋਂ ਬਾਅਦ ਕੀਤੀ। ਇਸ ਤਰ੍ਹਾਂ ਸ਼ਾਹੀ ਪਰਿਵਾਰ ਨਾਲ ਜੁੜਨ ਤੇ ਕੋਈ ਬੰਦਸ਼ਾਂ ਨਹੀਂ ਹੈ। ਪ੍ਰੀਤੀ ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਦੱਸਦੀ ਹੈ ਕਿ ਅਸੀਂ ਤਾਂ ਬਿਲਕੁਲ ਆਮ ਜ਼ਿੰਦਗੀ ਜੀ ਹੋਈ ਹੈ ਆਪਣੇ ਲਈ, ਪਰ ਉਹਨਾਂ 'ਚ ਦੇਸ਼ ਲਈ, ਕੌਮ ਲਈ ਆਪਣਾ ਸਭ ਕੁਝ ਵਾਰ ਦੇਣ ਦਾ ਜਜ਼ਬਾ ਸੀ। ਵਾਰਸਾਂ ਵਜੋਂ ਅਸੀਂ ਉਹਦੀ ਸੋਚ ਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤੇ ਮਹਿਲ ਦੀ ਸ਼ਾਨੋ ਸ਼ੌਕਤ ਵਾਪਸ ਲਿਆਉਣ ਦੀ ਵੀ। ਤਾਂ ਦੋਸਤੋ, ਇਹ ਮਹਾਰਾਣੀ ਪ੍ਰੀਤੀ ਹੈ ਜਿਹੜੀ, ਇਹ ਅੱਜ ਕੱਲ੍ਹ ਆਪਣੇ ਮਹਿਲ ਦੇ ਵਿੱਚ ਰਹਿ ਰਹੀ ਹੈ ਤੇ ਇਹ ਕੇਸ ਵੀ ਜਿੱਤੇ ਸੁਪਰੀਮ ਕੋਰਟ ਤੋਂ, ਜਿਨ੍ਹਾਂ ਨੂੰ ਕਿ ਦੁਬਾਰਾ ਉਹ ਮਹਿਲ ਮਿਲਿਆ ਹੈ, ਮਹਾਰਾਜਾ ਹੀਰਾ ਸਿੰਘ ਮਹਿਲ ਨਾਭਾ। ਹੁਣ ਉਹਦੇ ਬੇਟੇ ਦੀ ਆਪਾਂ ਜੇ ਗੱਲ ਕਰੀਏ ਆਬ ਉਦੈ ਪ੍ਰਤਾਪ ਦੀ, ਤਾਂ ਦੋਸਤੋ ਉਹਨਾਂ ਨੂੰ ਰਿਪੁਦਮਨ ਸਿੰਘ ਦਾ ਪੁਨਰ ਜਨਮ ਮੰਨਿਆ ਜਾਂਦਾ ਕਿ ਇਹ ਰਿਪੁਦਮਨ ਸਿੰਘ ਸੀਗੇ ਪਹਿਲੇ ਜਨਮ 'ਚ। ਉਹ ਇੱਦਾਂ ਹੈ ਕਿਉਂਕਿ ਜਦੋਂ ਇਹ 7-8 ਸਾਲ ਦੇ ਸੀਗੇ ਉਦੋਂ ਕਹਿੰਦੇ ਵੀ ਇਹ ਸੁੱਤੇ ਪਏ ਸੀ, ਅਬ ਉਦੈ ਪ੍ਰਤਾਪ ਸਿੰਘ ਯੁਵਰਾਜ ਜਿਹੜਾ ਇਹਨਾਂ ਦਾ, ਉਹ ਉੱਠ ਕੇ ਕਹਿਣ ਲੱਗਿਆ ਮੇਰੀ ਤਲਵਾਰ ਕਿੱਥੇ ਹੈ, ਮੇਰੀ ਤਲਵਾਰ ਦਿਓ। ਉਹਨਾਂ ਨੂੰ ਹੈਰਾਨੀ ਹੋਈ ਕਿ ਇਹ ਤਲਵਾਰ ਕਿਉਂ ਮੰਗ ਰਿਹਾ, ਹਨਾ। ਤੇ ਦੂਜੇ ਪਾਸੇ ਫੇਰ ਉਹਨਾਂ ਨੇ ਇੱਕ ਪੀਲੀ ਕਹਿ ਲਈਏ ਵੀ ਕੱਪੜਾ ਪਾੜ ਕੇ ਪੱਗ ਚੋਂ ਉਹ ਮਤਲਬ ਕਿ ਡੰਡੇ ਵਿੱਚ ਪਾ ਕੇ ਆਪਣੇ ਘਰ ਦੀ ਛੱਤ ਦੇ ਉੱਪਰ ਲਾਇਆ, ਯਾਨੀ ਕਿ ਖਾਲਸਾ ਨਿਸ਼ਾਨ ਜਿਹਨੂੰ ਆਪਾਂ ਕਹਿੰਦੇ ਹਾਂ। ਤਾਂ ਇਸ ਲਈ ਉਹ ਕੇਸ ਰੱਖਣ ਦਾ ਇੱਛੁਕ ਹੋਇਆ ਦੁਬਾਰਾ, ਕਹਿੰਦਾ ਆਪਣਾ ਮਹਿਲ ਤਾਂ ਉੱਥੇ ਆ, ਆਪਾਂ ਇੱਥੇ ਕੀ ਕਰਦੇ ਹਾਂ ਦਿੱਲੀ 'ਚ। ਫਿਰ ਉਹ ਇੱਥੇ ਆਏ ਔਰ ਮੈਂ ਵੀ ਇੰਟਰਵਿਊ ਕੀਤੀ ਹੈ ਉਹਦੀ, ਅਬ ਉਦੈ ਪ੍ਰਤਾਪ ਦੀ। ਔਰ ਦੋਸਤੋ, ਔਰ ਉਹ ਮਤਲਬ ਕਿ ਉਹਨੂੰ ਬੱਚਾ ਨਾ ਤੁਸੀਂ ਜਾਣੋ, ਇੱਕ ਪੂਰਾ ਸਿਆਣਾ ਸੁਲਝਿਆ ਹੋਇਆ ਇਨਸਾਨ ਹੈ। ਜਿੰਨੀ ਕੁ ਉਮਰ ਹੈ ਉਦੋਂ ਨਾਲੋਂ ਦੁੱਗਣਾ ਚੌਗਣਾ ਸਿਆਣਾ, ਔਰ ਉਹਨੂੰ ਹਰ ਇੱਕ ਚੀਜ਼ ਦੀ ਹਿਸਟਰੀ ਬਾਰੇ ਪਤਾ, ਜਿਹੜੀ ਮਰਜ਼ੀ ਪੁੱਛ ਲਿਓ। ਔਰ ਵੈਪਨ ਬਾਰੇ ਤੁਸੀਂ ਜੇ ਜਾਣਕਾਰੀ ਲੈਣੀ ਹੈ ਕਿਸੇ ਵੀ ਵੈਪਨ ਬਾਰੇ, ਕਿਸੇ ਵੀ ਦੁਨੀਆ ਭਰ ਦੇ, ਉਹਦੀ ਪੂਰੀ ਹਿਸਟਰੀ ਤੁਹਾਨੂੰ ਉਹ ਮਿੰਟਾਂ ਬਾਅਦ ਦੱਸ ਦੂਗਾ ਵੀ ਆਹ ਵੈਪਨ ਕਿੱਥੇ ਬਣਿਆ, ਕਿਹੜੇ ਸੰਨ 'ਚ ਬਣਿਆ, ਇਹਦਾ ਫਾਊਂਡਰ ਕੌਣ ਹੈ, ਸਾਰਾ ਕੁਝ A to Z। ਹੈਰਾਨੀ ਹੁੰਦੀ ਹੈ ਔਰ ਇਸ ਲਈ ਪੱਕਾ ਸ਼ੋਰ ਹੋ ਜਾਂਦਾ ਕਿ ਵਾਕਈ ਇਹ ਮਹਾਰਾਜਾ ਰਿਪੁਦਮਨ ਸਿੰਘ ਹੈ ਜੋ ਕਿ ਇਸ ਪੀੜ੍ਹੀ ਮਾ ਜਨਮਿਆ ਹੈ। ਸੋ ਖੈਰ, ਇਹ ਸੀਗੀ ਅੱਜ ਦੀ ਵੀਡੀਓ ਨਾਭੇ ਦੇ ਬਾਰੇ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।